ਮੈਂ ਜਗਜੀਤ ਸਿੰਘ ਸੁੱਚੂ ਪ੍ਰਧਾਨ ਰਣਜੀਤ ਐਵੇਨਿਊ ਜੁਆਇੰਟ ਫਾਰਮ ਆਫ ਵੈਲਫੇਅਰ ਐਸੋਸੀਏਸ਼ਨ ਜਿਹਦੇ ਵਿੱਚ ਇਹ ਬੀ ਸੀ ਡੀ ਈ ਸਾਰੇ ਬਲਾਕ ਸੈਕਟਰ 3 ਸੈਕਟਰ 4 ਇਹ ਸਾਰੇ ਬਲਾਕ ਜਿਹੜੇ ਇਹਦੇ ਵਿੱਚ ਆਉਂਦੇ ਆ ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਇੱਕ ਡੰਪ ਜਿਹੜਾ 2021 ਤੋਂ ਸ਼ੁਰੂ ਹੋਇਆ ਸੀ ਉਹ ਬਿਲਕੁਲ ਅਮਰਤ ਅਨੰਦ ਪਾਰਕ ਦੇ ਨਾਲ ਈ ਬਲਾਕ ਦੀ ਵਿਸਿਨਿਟੀ ਦੇ ਵਿੱਚ ਔਰ ਜਿਹਦੇ ਨਾਲ ਹੀ ਆਈਟੀਆਈ ਕਾਲਜ ਤੇ ਜਿਹੜੀਆਂ ਵਿਦਿਆਤ ਸੰਸਥਾਵਾਂ ਤੇ ਧਾਰਮਿਕ ਸੰਸਥਾਵਾਂ ਉਹਦੇ ਨਾਲ ਹੀ ਨੇ ਔਰ ਇਸ ਨੂੰ ਉਠਾਉਣ ਵਾਸਤੇ ਅਸੀਂ ਵਕ ਵਕ ਸਮਿਆਂ ਤੇ ਮਿਊਸਪਲ ਕਾਰਪੋਰੇਸ਼ਨ ਅਮਰਸਰ ਤੇ ਇੰਪਰੂਵਮੈਂਟ ਅਫਸਰ ਨੂੰ ਮਿਲਦੇ ਰਹਿ ਰੋਸ ਮਜਾਰੇ ਕੀਤੇ ਪਰੰਤੂ ਇਹਦਾ ਕੋਈ ਹੱਲ ਨਹੀਂ ਹੋਇਆ ਉਸ ਤੋਂ ਬਾਅਦ ਇਹਦੀ ਵਿਧਾਨ ਸਭਾ ਦੇ ਵਿੱਚ ਵੀ ਉਸ ਸਮੇਂ ਦੇ ਐਮਐਲਏ ਨਾਰਥ ਨੇ ਇਹ ਮੁੱਦਾ ਉਠਾਇਆ ਪਰੰਤੂ ਉਹਨਾਂ ਦੇ ਮੁੱਦਾ ਉਠਾਉਣ ਦੇ ਬਾਵਜੂਦ ਵੀ ਇਹਦੇ ਉੱਤੇ ਕੋਈ ਅਸਰ ਨਹੀਂ ਹੋਇਆ ਅਖੀਰ ਤੇ ਅਖੀਰ ਤੇ ਅਸੀਂ ਰਣਜੀਤ ਐਵਨੋ ਜੁਆਇੰਟ ਫਾਰਮ ਆਫ ਵੈਲਫੇਅਰ ਐਸੋਸੀਏਸ਼ਨ ਦੇ ਵਿੱਚ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਕੇਸ ਹੈ ਆਪਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਲੈ ਕੇ ਜਾਇਆ ਜਾਵੇ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੇਸ ਦੇ ਵਿੱਚ ਪਟੀਸ਼ਨਰ ਬਣਾਉਣ ਵਾਸਤੇ ਸਾਡੇ ਨਾਲ ਬੈਠੇ ਨੇ ਸ਼ਰਨਜੀਤ ਸਿੰਘ ਪੱਡਾ ਇਹ ਐਡਵੋਕੇਟ ਨੇ ਔਰ ਇਹਨਾਂ ਨੂੰ ਅਧਿਕਾਰਤ ਕੀਤਾ ਗਿਆ ਸੋ 6 9 25 ਦੀ ਮੀਟਿੰਗ ਤੋਂ ਬਾਅਦ ਅਸੀਂ ਇੱਕ ਪਟੀਸ਼ਨ ਜਿਹੜਾ ਸਮੀਰ ਸੋਢੀ ਐਡਵੋਕੇਟ ਸਮੀਰ ਸੋਢੀ ਨੇ ਦਿੱਲੀ ਦੇ ਵਿੱਚ ਉਨ੍ਹਾਂ ਦੇ ਥਰੂ ਆਪਾਂ ਇੱਕ ਪਟੀਸ਼ਨ ਤਿਆਰ ਕੀਤੀ ਜਿਹੜੀ ਕਿ ਅਹੀਂ 22 10 25 ਨੂੰ ਜਿਹੜੀ ਆ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ ਦੇ ਵਿੱਚ ਫਾਈਲ ਕਰ ਦਿੱਤੀ ਗਈ ਔਰ ਉਹਦੀ ਜਿਹੜੀ ਆ 7 11 25 ਨੂੰ ਦੀ ਹੀਰਿੰਗ ਹੋਈ ਜਿਹਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦਾ ਬੜਾ ਸਖਤ ਨੋਟਿਸ ਲਿਆ ਔਰ ਉਹਨਾਂ ਨੇ ਜਿਹੜੀ ਮਿਊਂਸਪਲ ਕਾਰਪੋਰੇਸ਼ਨ ਆ ਉਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਇਹ ਇਲੈਗਲ ਡੰਪਿੰਗ ਸਟਾਪ ਕੀਤੀ ਜਾਵੇ ਤੇ ਇਹਨੂੰ ਇੱਥੋਂ ਰਿਮੂਵ ਕੀਤਾ ਜਾਵੇ ਨਾਲ ਹੀ ਉਹਨਾਂ ਨੇ ਪੋਲੂਸ਼ਨ ਕੰਟਰੋਲ ਬੋਰਡ ਨੂੰ ਇਹ ਹਦਾਇਤਾਂ ਦਿੱਤੀਆਂ ਉਹਨੂੰ ਗਰਾਉਂਡ ਲੈਵਲ ਤੇ ਜਾ ਕੇ ਪਤਾ ਕਰਨ ਕਿ ਇਹਦੇ ਵਿੱਚ ਕਸੂਰ ਕੀ ਦਾ ਔਰ ਉਹਨਾਂ ਦੇ ਵਿਰੁੱਧ ਵੀ ਜੇ ਉਹਨਾਂ ਦੇ ਵਿਰੁੱਧ ਵੀ ਐਕਸ਼ਨ ਲਿਆ ਜਾਵੇ ਸੋ ਇਹ ਜਿਹੜਾ ਡੰਪ ਆ ਉਹ ਡੰਪ ਦੇ ਨਾਲ ਕੀ ਨੁਕਸਾਨ ਨੇ ਇੱਕ ਤੇ ਇਹ ਡੰਪ ਜਿਸਮੇ ਵੀ ਬਰਸਾਤ ਹੁੰਦੀ ਆ ਉਹ ਬਹੁਤ ਜ਼ਿਆਦਾ ਇਹਦੇ ਵਿੱਚੋਂ ਫੌਲਸ ਮੈਲ ਆਉਂਦੀ ਆ ਔਰ ਆਲੇ ਦੁਆਲੇ ਜਿਹੜੇ ਆ ਰੈਜ਼ੀਡੈਂਟਸ ਉਹਨਾਂ ਦਾ ਜਿਨ੍ਹਾਂ ਵੀ ਜਿਹੜਾ ਮੁਸ਼ਕਲ ਹੋ ਜਾਂਦਾ ਬੱਚੇ ਜਿਹੜੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਸੱਤ-ਸੱਤ ਘੰਟੇ ਉੱਥੇ ਬੈਠਦੇ ਆ ਉਹਨਾਂ ਨੂੰ ਉਹ ਉਹਨਾਂ ਵਾਸਤੇ ਵੀ ਜਿਹੜਾ ਹੱਗਾ ਪੜਾਈ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਆ ਜਿਹੜੀ ਸੰਗਤ ਆਉਂਦੀ ਆ ਗੁਰਦੁਆਰਿਆਂ ਦੇ ਵਿੱਚ ਜਾਂ ਡਿਸਟ੍ਰਿਕਟ ਸ਼ੋਪਿੰਗ ਸੈਂਟਰ ਵੀ ਨਾਲ ਆ ਉਥੇ ਟੂਰਿਸਟ ਵੀ ਆਉਂਦੇ ਆ ਲੋਕ ਖਰੀਦਦਫਰੋਸ ਵੀ ਕਰਦੇ ਆ ਔਰ ਉਹਨਾਂ ਵਾਸਤੇ ਵੀ ਇਹ ਜਿਹੜੀ ਫੌਲ ਸਮੈਲ ਆ ਉਹਨਾਂ ਵਾਸਤੇ ਵੀ ਬੜੀ ਮੁਸ਼ਕਲ ਕ੍ਰੀਏਟ ਕਰਦੀ ਆ ਤੇ ਨਾਲ ਹੀ ਇਹ ਉਥੇ ਜਿਹੜਾ ਗਾਰਬੇਜ ਹੁੰਦਾ ਉਹਨੂੰ ਬਰਨ ਨਹੀਂ ਕਰਦੇ ਆ ਉਹਨਾਂ ਦੀ ਬਰਨਿੰਗ ਦੇ ਨਾਲ ਜਿਹੜੀਆਂ ਇਨਟੌਕਸਿਕੈਂਟ ਜਿਹੜੀਆਂ ਗੈਸਾਂ ਨੇ ਉਹ ਸਾਡੇ 에ਅਰ ਨੂੰ ਪੋਲਿਊਟ ਕਰਦੀਆਂ ਨੇ ਔਰ ਇਹ ਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਜਿਹੜੀਆਂ ਸੜਕਾਂ ਜਿਹੜੀਆਂ ਉਹਨਾਂ ਤੇ ਡेंस ਸਮੋਗ ਜਿਹੜਾ ਉਹ ਸਾਡੀ ਟ੍ਰੈਫਿਕ ਵਿੱਚ ਵੀ ਵਿਘਨ ਪਾਉਂਦਾ ਔਰ ਐਕਸੀਡੈਂਟਾਂ ਦਾ ਵੀ ਇਹ ਕਾਰਨ ਬਣਦਾ ਔਰ ਇਹ ਦੇ ਨਾਲ ਜਿਹੜੇ ਅਫੈਕਟਡ ਏਰੀਆ ਉਹ ਅਮਰ ਕਨੰਦ ਪਾਰ ਕੇ ਕਿੱਥੇ ਕਈ ਬਜ਼ੁਰਗ ਤੇ ਬੱਚੇ ਸੈਰ ਕਰਦੇ ਨੇ ਉਹਨਾਂ ਦੀ ਸਿਹਤ ਉਹਨਾਂ ਨੂੰ ਫੇਫੜਿਆਂ ਦੀਆਂ ਸਾਰੀਆਂ ਬਿਮਾਰੀਆਂ ਲੱਗਣ ਦਾ ਵੀ ਖਦ사 ਰਹਿੰਦਾ ਹੈ ਇੱਥੇ ਚੂਹੇ ਮੱਛਰ ਤੇ ਮੱਖੀਆਂ ਜਿਹੜੀਆਂ ਪੈਦਾ ਹੁੰਦੀਆਂ ਨੇ ਜਿਹਦੇ ਨਾਲ ਸਾਰੀਆਂ ਬਿਮਾਰੀਆਂ ਕੈਂਸਰ ਤੇ ਸਕਿਨ ਜਿਹੜੀਆਂ ਡਿਸੀਜ਼ ਜਿਹੜੀਆਂ ਉਹ ਵੀ ਜਿਹੜੀਆਂ ਉਹ ਅਫਰ ਕਰਦੀਆਂ ਨੇ ਸੋ ਸਾਡੀ ਇਹ ਪੀਲਿਆ ਔਰ ਬੇਨਤੀ ਆ ਅਧਿਕਾਰੀਆਂ ਅੱਗੇ ਗਵਰਨਮੈਂਟ ਅੱਗੇ ਕਿ ਜੋ ਵੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਨੈਸ਼ਨਲ ਗ੍ਰੀਨ ਪ੍ਰਿਵੈਂਰ ਵੱਲੋਂ ਉਹਨਾਂ ਦੀ ਪਲੀਜ਼ ਇਨ ਬਿਨ ਪਾਲਣਾ ਕਰੋ ਔਰ ਇਹ ਜਿਹੜੀ ਇਲੈਗਲ ਡੰਪਿੰਗ ਆ ਇਸ ਨੂੰ ਇੱਥੋਂ ਬੰਦ ਕੀਤਾ ਜਾਵੇ ਔਰ ਇਸ ਨੂੰ ਬਿਲਕੁਲ ਸਾਫ ਸੁਥਰਾ ਕਰਕੇ ਤੇ ਇੱਥੇ ਫੁੱਲ ਬੂਟੇ ਲਗਾਏ ਜਾਣ। ਸੋ ਮੇਰੀ ਇਹੀ ਅਪੀਲ ਆ ਤੇ ਮੇਰੀ ਬੇਨਤੀ। ਪਰ ਸਾਡੀ ਇਹ ਜੰਪ ਬੰਦਾ ਕਾਰਨ ਕੀ ਹੈਗਾ ਲੱਗਦਾ ਕਿ ਕੋਈ ਇਹ ਪੈਸੇ ਦਾ ਹੈਗਾ ਕਿਉਂਕਿ ਜੰਪ ਤਿਆਰ ਕੀਤਾ ਜਾਂਦਾ ਕਿਉਂਕਿ ਤੁਸੀਂ ਕਰੋਨਾ ਰੁਪਏ ਖਰਚ ਕੇ ਪ੍ਰਾਪਰਟੀ ਬਣਾਈ ਆ ਲੱਗਦਾ ਕਿ ਮਜਬੂਰ ਹੋ ਗਏ ਤੁਸੀਂ ਪ੍ਰਾਪਰਟੀ ਵੇਚਦੇ ਕੋਠੀਆਂ ਵਿੱਚ ਆਪਣੀ। ਇਹ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਸਾਡੇ ਬੜੀਆਂ ਕੋਠੀਆਂ ਵੇਚ ਵੀ ਗਈਆਂ ਨੇ। ਲੋਗ ਕੋਠੀਆਂ ਵੇਚਣ ਦੇ ਮਜਬੂਰ ਹੋ ਗਏ ਆ ਇੱਥੇ ਇਲੀਗਲ ਡੰਪਿੰਗ ਬਿਲਕੁਲ ਲੀਗਲ ਹੈ ਹੀ ਨਹੀਂ ਇਹ ਕੇਵਲ ਵਹੀਕਲ ਨੂੰ ਖੜੀਆਂ ਕਰਨ ਨੂੰ ਆ ਕੇ ਮਿਊਸਪਲ ਕਾਰਪੋਰੇਸ਼ਨ ਹੈ ਜਿਹੜੀ ਅਵਰਕਾ ਕੰਪਨੀਆਂ ਨੂੰ ਜਗ੍ਹਾ ਦਿੱਤੀ ਸੀ ਪਰੰਤੂ ਉਹ ਜਿਹੜੀਆਂ ਵਹੀਕਲ ਉੱਥੇ ਹੁਣ ਉਹ ਵਹੀਕਲ ਜਿਹੜੀਆਂ ਖਰਾਬ ਹੋ ਚੁੱਕੀਆਂ ਉਹ ਵੀ ਮਰਤੀ ਉੱਥੇ ਖੜੀਆਂ ਨੇ ਤੇ ਪਲੱਸ ਡੰਪ ਦੀ ਵੀ ਉੱਥੇ ਜਿਹੜੀ ਹੈਗੀ ਆ ਉਹ ਉਹ ਸੁੱਟੇ ਰਹਿੰਦੇ ਹੈ ਲੱਗਦਾ ਕਿ ਜਿਹੜਾ ਕੀ ਸੁਣਵਾਈ ਹੋਈ ਤੇ ਅਗਲਾ ਕੀ ਹੋਵੇ ਦੇਖੋ ਜੀ ਅਗਲਾ ਅਕਸ਼ਨ ਜਿਹੜਾ ਅਹੀਂ ਆ ਨੈਸ਼ਨਲ ਗ੍ਰੀਨ ਇਨੀਵੀਅਲ ਤੇ ਸਾਨੂੰ ਪੂਰਾ ਭਰੋਸਾ ਹੈ ਪੀ ਇਹਦੇ ਉੱਤੇ ਬਿਲਕੁਲ ਉਹ ਇਨਬਿਨ ਪਾਲਣਾ ਕਰਨਗੇ ਔਰ ਅਸੀਂ ਉਹਨਾਂ ਨੂੰ ਮਜਬੂਰ ਕਰਾਂਗੇ ਉਹਨਾਂ ਕੋਲ ਡੀਸੀ ਸਾਹਿਬ ਕੋਲ ਕਾਰਪੋਰੇਸ਼ਨ ਕੋਲ ਅਮਸਾ ਇੰਪਰੂਵਮੈਂਟ ਟਾਸਕ ਫੋਰਸ ਕੋਲ ਉਹਨਾਂ ਨੂੰ ਕਹਾਂਗੇ ਕਿ ਆ ਜੋ ਫੈਸਲਾ ਹੋਇਆ ਇਹਨਾਂ ਦੀ ਇਨਬਿਨ ਪਾਲਣਾ ਕੀਤੀ ਜਾਵੇ ਅਗਰ ਫਿਰ ਵੀ ਉਹਦਾ ਕੋਈ ਅਸਰ ਨਹੀਂ ਹੋਇਆ ਔਰ ਅਸੀਂ ਕੰਟੈਂਪਟ ਆਫ ਕੋਰਟ ਦੀ ਵੀ ਜਿੱਥੇ ਜਿਹੜੀ ਆ ਉਹ ਅਸੀਂ ਤਿਆਰੀ ਕਰ ਰਹੇ ਹਾਂ ਜੇ ਤੁਸੀਂ ਕੁਝ ਕਹੋਗੇ ਜੀ ਉਸ ਤੋਂ ਬਾਅਦ ਕੋਈ ਹਰਕਤ ਹੋਈ ਇੱਥੇ ਕੋਈ ਅਧਿਕਾਰੀ ਆਏ ਅਸੀਂ ਐਨਜੀਟੀ ਦੇ ਉੱਤੇ 6925 ਨੂੰ ਜਿਹੜੀ ਹੈਗੀ ਆ ਪਟੀਸ਼ਨ ਤਿਆਰ ਕਰਨੀ ਸ਼ੁਰੂ ਕੀਤੀ ਸੀ ਉਹ 22 10 25 ਨੂੰ ਜਿਹੜਾ ਹੈਗਾ ਅਸੀਂ ਉਹ ਫਾਈਲ ਕਰਤੀ ਸੀ ਔਰ 22 10 25 ਤੋਂ ਬਾਅਦ ਅਸੀਂ ਦੇਖਿਆ ਵੀ ਉੱਥੇ ਕੁਝ ਇਹਨਾਂ ਨੇ ਜੜੀਆਂ ਹੈਗੀਆਂ ਉਹ ਡੰਪਿੰਗ ਰਿਮੂਵ ਕਰਨੀ ਸ਼ੁਰੂ ਕੀਤੀ ਸੀ ਪਰੰਤੂ ਉਹ ਇੰਨੀ ਜ਼ਿਆਦਾ ਤਦਾਰ ਦੇ ਵਿੱਚ ਉਹ ਗੱਡੀਆਂ ਖਾਲੀ ਖਾਲੀ ਭਰ ਕੇ ਨਹੀਂ ਸੀ ਲੱਗੇ ਜਾਂਦੇ ਇੰਨੀ ਪ੍ਰੋਗਰੈਸ ਹੋਈ ਨਹੀਂ ਲੇਕਿਨ ਕੁਝ ਪ੍ਰੋਗਰੈਸ ਜ਼ਰੂਰ ਹੋਈ ਹੈ ਉਹਨਾਂ ਦੀ ਕੋਈ ਟੀਮ ਨੇ ਆ ਕੇ ਵਿਦਤ ਕੀਤਾ ਕੁਝ ਦੇਖਿਆ ਕਿ ਇਹਦਾ ਕਿੰਨਾ ਨੁਕਸਾਨ ਹੋਇਆ ਉਹਨਾਂ ਦੀ ਟੀਮ ਜਿਹੜੀ ਆ ਆਪਣਾ ਇਹਨਾਂ ਦੀ ਜਿਹੜੀ ਲੋਕਲ ਹੈ ਉੱਥੇ ਮੇਅਰ ਸਾਹਿਬ ਵੀ ਉੱਥੋਂ ਹੋ ਕੇ ਆ ਵਰਦਾ ਕੰਪਨੀ ਦੇ ਜਿਹੜੇ ਮਾਲਕ ਸੀਗੇ ਉਹ ਵੀ ਉੱਥੋਂ ਹੋ ਕੇ ਆਏ ਸੀਗੇ ਇਵਨ ਇੰਪਰੂਵਮੈਂਟ ਅਫਸਰ ਅਧਿਕਾਰੀ ਵੀ ਗਏ ਸੀਗੇ ਲੱਗਦਾ ਕਿ 13 ਤਰੀਕ ਨੂੰ ਉੱਥੇ ਪ੍ਰੋਟੈਸਟ ਦਾ ਵੀ ਅਨਾਉਂਸ ਕੀਤਾ ਗਿਆ ਸੀ ਕਿ ਉਹ ਪ੍ਰੋਟੈਸਟ ਨੂੰ ਕਿੰਨੇ ਦੇ ਬਿਲਕੁਲ ਜੀ 13 ਤਰੀਕ ਦਾ ਜਿਹੜਾ ਪ੍ਰੋਟੈਸਟ ਆ ਉਹ ਬਿਲਕੁਲ ਜਾਇਜ਼ ਹੈ ਬੰਦਿਆਂ ਦਾ ਕਿਉਂਕਿ ਜਦੋਂ ਅਧਿਕਾਰੀਆਂ ਦੇ ਕੰਨ ਤੇ ਜੂ ਵੀ ਨਹੀਂ ਸਰਕਰੀ ਤੇ ਫਿਰ ਤੇ ਫਿਰ ਉਹਦੇ ਪਿੱਛੇ ਹੋਰ ਹੱਲ ਕੀ ਆ ਔਰ ਇਹ ਸਿਰਫ ਸਰਕਾਰ ਦੇ ਕੰਨ ਖੋਲਣ ਵਾਸਤੇ ਆ ਹੋਰ ਕੋਈ ਗੱਲ ਨਹੀਂ ਸਰਕਾਰ ਨਹੀਂ ਮੰਗਵਾਈ ਹਾਂ ਹਾਂ ਇਹ ਆਖਰੀ ਹੱਲ ਹੀ ਹੈ ਜੋ ਨਵੇਂ ਡੀਸੀ ਆਏ ਜੋ ਅਮਰੀਕਾ ਤੇ ਉਹਨਾਂ ਤੋਂ ਕੀ ਉਮੀਦਾਂ ਹੈਗੀਆਂ ਕਿ ਲੱਗਦਾ ਕਿ ਤੁਹਾਡੀ ਆਵਾਜ਼ ਸੁਣਨ ਕੇ ਉਹ ਇੱਥੇ ਕੋਈ ਕਾਰਵਾਈ ਹੋਵੇ ਵੇਖੋ ਜੀ ਜਿਹੜੇ ਨਵੇਂ ਡੀਸੀ ਆਏ ਆ ਇਹਨਾਂ ਬਾਰੇ ਮੈਂ ਸੁਣਿਆ ਕਿ ਬਹੁਤ ਹੀ ਸੁਲਝੇ ਹੋਏ ਅਫਸਰ ਨੇ ਔਰ ਬਹੁਤ ਤਗੜੇ ਐਡਮਿਨਿਸਟ੍ਰੇਟਰ ਨੇ ਔਰ ਸਾਨੂੰ ਪੂਰੀ ਆਸ ਆ ਕਿ ਇਹ ਸਾਨੂੰ ਇਨਸਾਫ ਦਿਵਾਉਣਗੇ ਅਬ ਨੈਸ਼ਨਲ ਗ੍ਰੀਨ ਅਰਬਿਟਰਬਿਨਲ ਦੀ ਜਿਹੜੀਆਂ ਉਹ ਫੈਸਲੇ ਦੀ ਵੀ ਪੂਰੀ ਇਨ ਬਿਨ ਪਾਲਣਾ ਕਰਨੀ ਹੈ ਔਰ ਇਹਦੀ ਅਗਲੀ ਤਰੀਕ ਜਿਹੜੀ ਆ ਉਹ ਵੀ ਹੈਗੀ ਆ 6 ਫਰਵਰੀ 6 ਫਰਵਰੀ ਇਹਦੀ ਅਗਲੀ ਤਰੀਕ ਆ ਔਰ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੋਈ ਆ ਕਿ 6 ਫਰਵਰੀ ਤੋਂ ਪਹਿਲਾਂ ਇਹ ਆਪਣਾ ਇੱਕ ਐਫੀਡੇਵਿਟ ਉੱਥੇ ਦਾਇਰ ਕਰਨ ਕਿ ਇਹਨਾਂ ਨੇ ਉੱਥੇ ਕੀ ਪ੍ਰੋਗਰੈਸ ਕੀਤੀ ਹੈ ਜੀ ਮਾਨਯੋਗ ਅਦਾਲਤ ਦਾ ਦਰਵਾਜ਼ਾ ਕਿੰਨੀ ਕ ਆਸ ਉਮੀਦ ਹੈ ਅਦਾਲਤ ਤੋਂ ਐਨਜੀਟੀ ਤੋਂ ਕਿ ਤੁਹਾਨੂੰ ਇਨਸਾਫ ਜਿਹੜਾ ਹੋਵੇਗਾ ਵੇਖੋ ਸਾਡੇ ਵਾਸਤੇ ਰਸਾ ਹੀ ਇੱਕੋ ਰਹਿ ਗਿਆ ਸੀ ਸਾਨੂੰ ਦੇ ਤੇ ਪੂਰੀ ਆਸ ਹੈ ਵੀ ਇਹ ਹੁਣ ਸਾਨੂੰ ਪੂਰੀ ਆਸ ਹੈ ਵੀ ਇਹ ਜਿਹੜਾ ਇਲੀਗਲ ਡੰਪ ਇਥੋਂ ਰਿਮੂਵ ਹੋਏਗਾ ਮੈਂ ਸ਼ਰਨਦੀਪ ਸਿੰਘ ਪੱਡਾ ਸਰਕਾਰੀ ਵਕੀਲ ਰਿਟਾਇਰ ਹੋਇਆ ਹਾਂ ਅੱਜ ਕੱਲ ਮੈਂ ਪ੍ਰਾਈਵੇਟ ਪ੍ਰੈਕਟਿਸ ਜਿਹੜੀ ਅਮਰਸਰ ਡਿਸਟ੍ਰਿਕਟ ਕੋਰਟ ਚ ਕਰਦਾ ਮੇਰੀ ਰੈਸ ਜਿਹੜੀ ਆ ਉਹ ਈ ਬਲਾਕ ਰਣਜੀਤ ਹੈ ਉਹ ਅਮਰਸਰ ਸਾਡੇ ਈ ਬਲਾਕ ਡੀ ਬਲਾਕ ਈ ਬਲਾਕ ਬੀ ਬਲਾਕ اے ਬਲਾਕ ਤੇ ਜਿਹੜੇ ਸੈਕਟਰ 4 ਤੇ ਸੈਕਟਰ 3 ਰਣਜੀਤਵੰਦ ਸਾਡੇ ਨਿਵਾਸੀ ਆ ਅਸੀਂ ਇੱਕ ਜੁਆਇੰਟ ਫੋਰਮ ਜਿਹੜੀ ਆ ਉਹ ਬਣਾਈ ਆਪਣੇ ਜਿਹੜੇ ਸਾਂਝੇ ਕੰਮਾਂ ਵਾਸਤੇ ਇਹ ਸਾਡਾ ਜਿਹੜਾ ਡੰਪ ਦਾ ਮਸਲਾ ਸੀ ਇਹਦੇ ਵਾਸਤੇ ਮੈਨੂੰ ਸਾਡੀ ਜਿਹੜੀ ਜੁਆਇੰਟ ਫੋਰਮ ਇਹਨਾਂ ਨੇ ਆਪਣਾ ਕਾਨੂੰਨੀ ਸਲਾਹਕਾਰ ਥਾਪਿਆ ਤੇ ਮੈਂ ਆਪਣੇ ਜਿਹੜੇ ਐਡਵੋਕੇਟ ਨੇ ਚੋਦੀ ਸਾਹਿਬ ਆ ਗ੍ਰੀਨ ਤਰਮਿਨੋ ਚੋਂ ਜਾਂਦੇ ਸੀ ਉਹਨਾਂ ਨਾਲ ਸਲਾਹ ਕੀਤੀ ਇਹ ਸਾਰੇ ਮੇਰੇ ਨਾਲ ਪ੍ਰਧਾਨ ਜੀ ਬੈਠੇ ਨੇ ਬਾਕੀ ਵੀ ਅਹੁਦੇਦਾਰ ਬੈਠੇ ਨੇ ਮੈਂ ਸਾਰਿਆਂ ਦਾ ਨਾਮ ਲਵਾਂ ਤੇ ਵਿੱਚੋਂ ਕੋਈ ਨਾਂ ਰਹਿ ਜਾਏਗਾ ਉਹਨਾਂ ਨਾਲ ਸਲਾਹ ਕਰਨ ਤੋਂ ਬਾਅਦ ਜਿਹੜਾ ਉਹਨਾਂ ਦੇ ਮੁਤਾਬਕ ਅਸੀਂ ਉਹਨਾਂ ਨੂੰ ਸਾਰੇ ਜਿਹੜੇ ਆ ਉਹ ਕਾਗਜ਼ ਦਫ਼ਤਰਾਂ ਤੋਂ ਜਿਹੜੀਆਂ ਸਾਡੀਆਂ ਐਫਰਟਸ ਸੀਗੀਆਂ ਉਹ ਇਕੱਠੇ ਕਰਕੇ ਦਿੱਤੇ ਤੇ ਉਹਨਾਂ ਨੇ ਵੀ ਕਿਹਾ ਕਿ ਇਹ ਬਿਲਕੁਲ ਇਲੈਗਲ ਕੰਮ ਆ ਜਿਹੜਾ ਕਿ ਸਾਨੂੰ ਇਲੈਗਲ ਲੱਗਦਾ ਸੀ ਤੇ ਉਹਨਾਂ ਨੇ ਸਾਡੇ ਬਿਹਾਵਤੇ ਜਿਹੜੀ ਆ ਉਹ ਮੇਰੇ ਰਾਹੀਂ ਉੱਤੇ ਪਟੀਸ਼ਨ ਦਾਇਰ ਕੀਤੀ ਜਿਹਦੀ ਹੁਣ ਅਗਲੀ ਤਰੀਕ 6 ਦੋ ਪਈ ਆ ਤੇ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਸੋਚੂ ਸਾਹਿਬ ਨੇ ਦੱਸ ਦਿੱਤਾ ਕਿ ਗ੍ਰੀਨ ਤਦਬੀਨੋਂ ਜਿਹੜਾ ਉਹ ਕੀ ਮਾਨਯੋਗ ਅਦਾਲਤ ਨੇ ਆਰਡਰ ਕੀਤੇ ਆ ਉਹਦੇ ਮੁਤਾਬਕ ਜੇ ਕੋਈ ਨਹੀਂ ਕਾਰਵਾਈ ਹੋਏਗੀ ਤੇ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਅਸੀਂ ਜਿਹੜੀ ਆ ਉਹ ਅਦਾਲਤ ਤੇ ਅੱਗੋਂ ਅਪੀਲ ਕਰਾਂਗੇ ਵੈਸੇ ਮੈਨੂੰ ਉਮੀਦ ਆ ਇਸ ਤਰ੍ਹਾਂ ਦਾ ਇਹ ਇਲੈਗਲ ਕੰਮ ਹੈਗਾ ਇਹ ਅਧਿਕਾਰੀ ਆਪਣੇ ਆਪ ਹੀ ਕਰਨਾ ਬੰਦ ਕਰ ਦੇਣਗੇ ਤੇ ਸਾਨੂੰ ਜਿਹੜਾ ਇਲਾਕਾ ਨਿਵਾਸੀ ਆ ਸਾਨੂੰ ਇਹਦੇ ਤੋਂ ਰਾਹਤ ਮਿਲੇਗੀ ਜੰਮੂ ਦਾ ਨਾਮ ਹੋਏ ਕੋਈ ਸਾਡੇ ਇਸੇ ਤਰ੍ਹਾਂ ਦੀ ਜਿਹੜੀ ਗੰਦਗੀ ਹੋਰ ਬਲਾਕਾਂ 'ਚ ਵੀ ਹੈਗੀ ਆ ਉਹ ਵੀ ਜਿਹੜੀ ਆ ਉਹ ਅਸੀਂ ਚਕਾਉਣ ਵਾਸਤੇ ਆਪਣੇ ਵੱਲੋਂ ਜਿਹੜੀ ਆ ਪੂਰੀ ਜੋਰ ਲਾਵਾਂਗੇ ਤੇ ਕਾਰਵਾਈ ਕਰਾਂਗੇ ਜੇ ਨਾਂ ਕੋਈ ਸਾਡਾ ਕੰਮ ਹੋਇਆ ਇਸ ਤਰ੍ਹਾਂ ਅਸੀਂ ਕਾਨੂੰਨ ਦਾ ਸਾਰਾ ਲਵਾਂਗੇ ਮੈਂ ਇੱਥੇ ਵੀ ਦੱਸਣਾ ਚਾਹੁੰਨਾ ਕਿ ਪਹਿਲਾਂ ਸਾਡੇ ਈ ਬਲਾਕ ਤੇ ਇੱਕ ਕਮਿਊਨਿਟੀ ਸੈਂਟਰ ਦਾ ਪਲਾਟ ਸੀ ਜਿਹੜਾ ਕਿ ਉਹ ਪਹਿਲੀ ਸਰਕਾਰ ਵੇਲੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵਾਲੇ ਇਹਨਾਂ ਨੇ ਜਿਹੜਾ ਉਹਦੀ ਕਰ ਦਿੱਤੀ ਸੀ ਮਨਜ਼ੂਰੀ ਤੇ ਉਹ ਸਾਨੂੰ ਪਤਾ ਲੱਗਣ ਤੇ ਅਸੀਂ ਸਾਰੇ ਇਲਾਕਾ ਨੁਮਾਸੀਆਂ ਨੇ ਇਕੱਠੇ ਹੋ ਕੇ ਉਦੋਂ ਵੀ ਮੇਰੇ ਰਾਏ ਜਿਹੜੀ ਆ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਚ ਇੱਕ ਪਟੀਸ਼ਨ ਦਾਇਰ ਕੀਤੀ ਸੀ ਕਿ ਅਸੀਂ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਨੂੰ ਜਗ੍ਹਾ ਅਲਾਟ ਹੋਈ ਸੀ ਸਾਡੀ ਕਮਿਊਨਿਟੀ ਸੈਂਟਰ ਵਾਲੀ ਉਹਦੇ ਤੇ ਅਸੀਂ ਸਟੇ ਲੈਆ ਸੀ ਤੇ ਫਿਰ ਉਹ ਲਾਟ ਮੈਲ ਜਿਹੜੀ ਆ ਕੈਨਸਲ ਹੋਈ ਸੀ ਜਿਸ ਦਾ ਕਿ ਐਸਵੇ ਦੇ ਉੱਤੇ ਕੋਈ ਸੈਂਟਰ ਬਣਿਆ ਤੇ ਅੱਗੋਂ ਜਿਹੜਾ ਉਹ ਚਾਲੂ ਹਾਲਤ ਚ